ਬਾ ਕਮਾਲ, ਹੁਸ਼ਿਆਰ, ਭਰਾਵਾਂ ਦੀ ਲਾਡਲੀ, ਮਾਂ ਦੀ ਦੁਲਾਰੀ, ਭਰਜਾਈਆਂ ਦੀ ਪਿਆਰੀ ਕਿਰਨ ਜੀ ਹਾਜ਼ਰ ਹੋ।
ਹਾਂਜੀ ਹਾਂਜੀ ਭਾਬੀ, ਆ ਗਈ ਹਾਂ। ਹੁਣ ਇਹ ਨਾ ਕਿਹੋ ਕਿ ਮੈਂ ਤੁਹਾਡੇ ਲਈ ਪਾਣੀ ਲੈ ਕੇ ਆ ਰਹੀ। ਮੈਂ ਨਾ ਬਾਹਰੋਂ ਜੂਸ ਪੀ ਆਈ ਹਾਂ। ਤੁਸੀਂ ਮੇਰੀ ਛੱਡੋ, ਤੁਸੀਂ ਕੀ ਗੱਲੇ ਗੱਲਾਂ ਕਰੀ ਜਾ ਰਹੇ ਹੋ?
ਦੀਦੀ, ਮੇਰਾ ਘਰ ਇਹ ਹੈ, ਉਹ ਨਹੀਂ। ਤੇ ਇੱਥੇ ਮੇਰੀ ਸੱਸ ਨਹੀਂ, ਮੇਰੀ ਮਾਂ ਹੈ, ਤੇ ਮੈਂ ਆਪਣੇ ਘਰ ਦੀਆਂ ਗੱਲਾਂ ਬਾਹਰ ਕਿਉਂ ਕਰਾਂ?
ਉਹ ਕਿੱਦਾਂ ਰੁਪਾਲੀ ਜੀ, ਅੱਜ ਤਾਂ ਕੰਮਕਾਰ 'ਚ ਬਿਜੀ ਲੱਗ ਰਹੇ ਹੋ।
ਆ ਗਏ ਉਧਰੋਂ ਰੋਟੀ ਖਾ ਕੇ? ਮੇਰੇ ਵਾਸਤੇ ਵੀ ਲੈ ਆਂਦੇ, ਕੀ ਘਸ ਜਾਣਾ ਸੀ?
ਰੁਪਾਲੀ, ਦੇਖ ਜਰਾ, ਇਦਾਂ ਦੀਆਂ ਗੱਲਾਂ ਕਰਕੇ ਨਾ ਮੂਡ ਨਾ ਅਪਸੈਟ ਕਰਿਆ ਕਰ। ਕੋਈ ਗੱਲ ਨਹੀਂ, ਮੰਮੀ ਤੇਰੇ ਵਾਸਤੇ ਵੀ ਦੋ ਰੋਟੀਆਂ ਲੈ ਕੇ ਆਊਗੀ।
ਮਾਂ ਨੂੰ ਤਾਂ ਛੱਡੋ, ਤੁਹਾਨੂੰ ਨਹੀਂ ਖਿਆਲ ਆਇਆ ਪਹਿਲਾਂ ਜਨਾਨੀ ਨੂੰ ਦੋ ਰੋਟੀਆਂ ਦੇ ਆਵਾਂ, ਫਿਰ ਆਪ ਝੁਲਸ ਲਾਂ?
ਉਹ ਮੈਨੂੰ ਪਤਾ ਹੈ ਤੂੰ ਲੜਨ ਦੇ ਮੂਡ 'ਚ ਹੈ, ਪਰ ਮੈਂ ਦੇਖ ਤੇਰੇ ਵਾਸਤੇ ਕੀ ਲੈ ਕੇ ਆਇਆ, ਤੇਰਾ ਮੂਡ ਹੁਣੇ ਹੈਪੀ ਹੋ ਜਾਊਗਾ। ਆ ਬੈਠ ਨਾ। ਅੱਜ ਕੀ ਹੋਇਆ ਹੈ? ਪਿਛਲੇ ਚਾਰ ਪੰਜ ਦਿਨਾਂ ਤੋਂ ਆਪਾਂ ਵਧੀਆ ਖੇਡੀ ਹੱਸੀ ਜਾਂਦੇ ਆ ਤੇ ਮੰਮੀ ਕੰਮ ਕਰੀ ਜਾਂਦੀ ਆ ਘਰ ਦਾ, ਤੇ ਹੁਣ ਪ੍ਰੋਬਲਮ ਕੀ ਹੋ ਰਹੀ ਹੈ ਤੁਹਾਨੂੰ?
ਗੱਲ ਕੀ ਹੋਣੀ ਆ ਸਵਰਨੇ, ਤੁਹਾਨੂੰ ਮੈਂ ਕਦੋਂ ਦੀ ਕਹੀ ਜਾਂਦੀ ਆ ਵੀ ਮੈਂ ਜੌਬ ਕਰਨੀ ਹੈ, ਮੈਨੂੰ ਜੌਬ ਕਰਨ ਦਿਓ। ਆ ਸਾਰਾ ਦਿਨ ਘਰੇ ਰਹਿ ਕੇ ਨਾ ਮੈਂ ਬੋਰ ਹੋ ਜਾਂਦੀ ਆ, ਮੈਨੂੰ ਐ ਲੱਗਦਾ ਵੀ ਮੈਂ ਕੈਦ ਹੋਈ ਪਈ ਆ।
ਦੇਖ ਰੁਪਾਲੀ, ਮੈਂ ਜਿੰਨਾ ਵੀ ਆਪਣੇ ਮਾਂ ਦੇ ਖਿਲਾਫ ਜਾਣਾ ਸੀ ਨਾ, ਮੈਂ ਜਾ ਚੁੱਕਿਆ। ਹੁਣ ਹੋਰ ਦੱਸ ਮੈਂ ਆਪਣੀ ਮਾਂ ਨੂੰ ਕਿੰਨਾ ਕੁ ਪਿੱਛੇ ਰੱਖਦਾ? ਦੇਖੋ, ਤੁਸੀਂ ਕਿਹਾ ਵੀ ਮੈਥੋਂ ਘਰ ਦੇ ਕੰਮ ਨਹੀਂ ਹੁੰਦੇ, ਮੈਂ ਉਹ ਗੱਲ ਤੇ ਵੀ ਐਗਰੀ ਕਰ ਗਿਆ, ਤੇ ਹੁਣ ਤੁਸੀਂ ਆ ਜੌਬ ਵਾਲਾ ਪੰਗਾ ਪਾਇਆ, ਇਹ ਤੇ ਮੰਮੀ ਨਹੀਂ ਪਸੰਦ ਕਰਦੇ ਇਹ ਚੀਜ਼ ਨੂੰ। ਆ ਦੇਖੋ, ਜਦੋਂ ਮੈਂ ਘਰ ਆਉਣਾ ਨਾ, ਮੇਰਾ ਘਰੇ ਬਿਲਕੁਲ ਵੀ ਮਨ ਨਹੀਂ ਲੱਗਦਾ, ਮੈਨੂੰ ਘਰ ਨਾ ਖਾਲੀ ਖਾਲੀ ਜਾਪਦਾ, ਅਤੇ ਜਦੋਂ ਮੈਂ ਇੱਥੇ ਆਉਣਾ ਤੁਹਾਡਾ ਮੂਡ ਖਰਾਬ ਹੁੰਦਾ ਹੈ ਅਤੇ ਨਾਲ ਹੀ ਮੇਰਾ ਮੂਡ ਖਰਾਬ ਹੋ ਜਾਂਦਾ ਹੈ।
ਦੇਖੋ ਜੀ, ਤੁਹਾਨੂੰ ਨਾ ਹਜੇ ਮੇਰਾ ਬੈਕਗ੍ਰਾਉਂਡ ਨਹੀਂ ਪਤਾ। ਤੁਸੀਂ ਪਹਿਲੀ ਨਜ਼ਰ 'ਚ ਮੈਨੂੰ ਦੇਖ ਕੇ ਉਦੋਂ ਦੇ ਹੀ ਮੇਰੇ ਤੇ ਡੁੱਲੇ ਫਿਰਦੇ ਹੋ।
ਦੇਖੋ ਰੁਪਾਲੀ, ਆਪਾਂ ਦੋਨਾਂ ਨੇ ਨਾ ਕੋਰਟ ਮੈਰਿਜ ਕਰਵਾਈ ਆ ਤੇ ਤੁਸੀਂ ਆਪਣੇ ਘਰਦਿਆਂ ਤੋਂ ਬਾਹਰ ਹੋ ਕੇ ਕੋਰਟ ਮੈਰਿਜ ਕਰਵਾਈ ਹੈ, ਤੇ ਹੁਣ ਮੈਨੂੰ ਇਹ ਦੱਸੋ ਮੈਂ ਤੁਹਾਡੇ ਬੈਕਗ੍ਰਾਉਂਡ ਤੋਂ ਲੈਣਾ ਕੀ ਹੈ ਪੁੱਛ ਕੇ?
ਦੇਖੋ ਸਵਰਨੇ ਜੀ, ਸ਼ੁਰੂ ਤੋਂ ਨਾ ਮੈਂ ਗਰੀਬੀ 'ਚ ਰਹੀ ਹਾਂ ਤੇ ਬਾਰ੍ਹਵੀਂ ਕਰਨ ਤੋਂ ਬਾਅਦ ਤੇ ਆਫਟਰ ਮੈਰਿਜ ਮੈਂ ਜੌਬ ਹੀ ਕੀਤੀ ਹੈ ਸਵੇਰੇ ਨੌ ਤੋਂ ਸੱਤ। ਤੇ ਸ਼ੁਰੂ ਤੋਂ ਨਾ ਮੈਂ ਘਰ ਦਾ ਕੋਈ ਕੰਮ ਨਹੀਂ ਸਿੱਖਿਆ ਕਰਨਾ, ਈਵਨ ਕੰਮ ਕਰਕੇ ਘਰਦਿਆਂ ਦਾ ਬੋਝ ਹੀ ਹਲਕਾ ਕੀਤਾ ਮੈਂ। ਨਾਲੇ ਸਵਰਨੇ, ਜਿੱਥੇ ਮੇਰਾ ਪਹਿਲਾਂ ਵਿਆਹ ਹੋਇਆ ਸੀ ਨਾ, ਉੱਥੇ ਵੀ ਸੱਸ ਨਾਲ ਮੇਰਾ ਇਹੀ ਕਲੇਸ਼ ਚੱਲਦਾ ਸੀ ਕਿ ਤੈਨੂੰ ਰੋਟੀ ਪਾਣੀ ਨਹੀਂ ਆਉਂਦਾ, ਤੈਨੂੰ ਝਾੜੂ ਪੋਚਾ ਨਹੀਂ ਆਉਂਦਾ। ਫਿਰ ਮੈਂ ਸੱਸ ਨੂੰ ਕਿਹਾ ਵੀ ਕਿ ਮੈਨੂੰ ਸਿਖਾ ਦਿਓ।
ਤਾਂ ਹੁਣ ਤੂੰ ਮੈਨੂੰ ਕਹਿ ਰਹੀ ਹੈ ਮੇਰਾ ਸੱਸ ਨਾਲ ਰੌਲਾ ਸੀ, ਤੇ ਪਹਿਲਾਂ ਤੂੰ ਮੈਨੂੰ ਕਹਿ ਰਹੀ ਸੀ ਕਿ ਮੇਰੇ ਘਰ ਵਾਲਾ ਸ਼ਰਾਬ ਜ਼ਿਆਦਾ ਪੀਂਦਾ ਸੀ ਤੇ ਉਹ ਮੈਨੂੰ ਕੁੱਟਦਾ ਸੀ। ਹੁਣ ਇਹਦੇ ਵਿੱਚੋਂ ਕੀ ਸੱਚ ਹੈ ਤੇ ਕੀ ਝੂਠ ਹੈ?
ਸਵਰਨੇ, ਦੋਨੋਂ ਗੱਲਾਂ ਸੱਚ ਨੇ। ਜੇ ਸੱਚ ਸੀ ਤਾਂ ਹੀ ਮੈਂ ਤੁਹਾਨੂੰ ਦੱਸਿਆ ਨਾ, ਸੱਸ ਆਪਣੀ ਗੱਲ ਤੇ ਅੜੀ ਸੀ ਤੇ ਘਰ ਵਾਲਾ ਮਾਂ ਦੇ ਮਗਰ ਲੱਗਾ ਸੀਗਾ। ਉਹੀ ਕੰਮ ਤੁਸੀਂ ਕਰੀ ਜਾਂਦੇ ਹੋ।
ਯਾਰ, ਜੇ ਇਹ ਗੱਲ ਸੀ ਤੂੰ ਮੈਨੂੰ ਪਹਿਲਾਂ ਹੀ ਦੱਸ ਦਿੰਦੀ, ਉਹੀ ਆਪਾਂ ਇੰਨੀ ਦੇਰ ਦੇ ਕੁੱਤਿਆਂ ਵਾਂਗੂ ਲੜੀ ਜਾਂਦੇ ਆ।
ਸਵਰਨੇ, ਕਿੰਨੀ ਵਾਰ ਤਾਂ ਸਮਝਾ ਸਮਝਾ ਕੇ ਥੱਕ ਚੁੱਕੀ ਆ, ਬਟ ਕੋਈ ਸਮਝਣ ਦੀ ਕੋਸ਼ਿਸ਼ ਹੀ ਨਹੀਂ ਕਰ ਰਿਹਾ। ਤੇ ਜੇ ਮੈਂ ਕਿਹਾ ਕਿ ਮੈਂ ਜੌਬ ਕਰਕੇ ਤੁਹਾਡਾ ਕਰਜ਼ਾ ਹਲਕਾ ਕਰਾ ਦਿੰਨੀ ਆ, ਤੇ ਚ ਮੈਂ ਕੀ ਗਲਤ ਕਹਿਤਾ? ਜੇ ਹੁਣ ਤੁਸੀਂ ਵੀ ਆਪਣੀ ਮਾਂ ਮਗਰ ਲੱਗਣਾ ਨਾ ਤੇ ਲੱਗ ਜਾਓ। ਮੇਰੇ ਤੋਂ ਜਿੰਨੇ ਚਿਰ ਬਰਦਾਸ਼ਤ ਹੋਇਆ ਨਾ, ਮੈਂ ਵੀ ਬਰਦਾਸ਼ਤ ਕਰੂੰਗੀ, ਨਹੀਂ ਤਾਂ ਆਪਦਾ ਬੋਰੀਆ ਬਿਸਤਰਾ ਚੁੱਕੂੰਗੀ, ਤੁਰ ਜੂੰਗੀ।
ਨਾ ਨਾ ਸੱਜਣਾ, ਐਦਾਂ ਦੀ ਗੱਲ ਨਾ ਕਰ। ਜੇ ਕਿਤੇ ਤੂੰ ਵੀ ਚਲੀ ਗਈ ਨਾ, ਮੈਂ ਤਾਂ ਬਿਲਕੁਲ ਹੀ ਪਾਗਲ ਹੋ ਜਾਣਾ ਤੇ ਮੈਥੋਂ ਆਪਣਾ ਆਪ ਵੀ ਨਹੀਂ ਸਾਂਭਿਆ ਜਾਣਾ।
ਬਸ ਫਿਰ ਮੇਰੇ ਲਈ ਜੌਬ ਲੱਭਣੀ ਸ਼ੁਰੂ ਕਰੋ। ਰਹੀ ਘਰ ਦੇ ਕੰਮਾਂ ਦੀ ਗੱਲ, ਮੈਂ ਮੰਮੀ ਨੂੰ ਕਹੂੰਗੀ ਮੈਨੂੰ ਸਿਖਾ ਦਿਓ। ਬਾਕੀ ਮੂਡ ਤੇ ਡਿਪੈਂਡ ਹੈ, ਦਿਲ ਕੀਤਾ ਕਰੂੰਗੀ, ਦਿਲ ਕੀਤਾ ਨਹੀਂ ਕਰੂੰਗੀ।
ਕੁੱਲ ਮਿਲਾ ਕੇ ਨਾ ਹੈਗੀ ਤੂੰ ਮਰਜ਼ੀ ਦੀ ਮਾਲਕਣੀ ਹੈ, ਜਿਹਨੂੰ ਹਾਲੇ ਤੱਕ ਮੈਂ ਨਹੀਂ ਸਮਝ ਪਾਇਆ ਉਹ ਮੰਮੀ ਕਿੱਥੋਂ ਸਮਝ ਲੂਗੀ? ਚਲੋ ਹੁਣ ਸਾਰਾ ਗੁੱਸਾ ਕਰੋ ਸ਼ਾਂਤ, ਦੋ ਮਿੰਟ ਬੈਠੋ, ਮੈਂ ਤੁਹਾਡੇ ਵਾਸਤੇ ਹੁਣੇ ਗਰਮ-ਗਰਮ ਰੋਟੀ ਲੈ ਕੇ ਆਇਆ।
ਹੈ ਤਾਂ ਮਾਂ ਵਾਂਗੂ ਇਹ ਵੀ ਦੋ ਮੂੰਹਾਂ, ਮਾਂ ਮੂਹਰੇ ਹੋਰ ਕੁਝ ਤੇ ਮੇਰੇ ਮੂਹਰੇ ਹੋਰ ਕੁਝ।
ਚਲਾ ਰਹਿਮਤ, ਉੱਤਰ ਫਟਾਫਟ, ਜਲਦੀ ਚੱਲੀਏ ਘੁੰਮੀ ਕਰਨ ਚਲੀਏ। ਚੱਲ ਕਿਰਨ, ਆ ਚੱਲੀਏ ਮਾੜਾ ਮਾਰਕੀਟ।
ਉਹ ਤੇ ਕਿਰਨ ਚਲੇਗੀ ਆਫਿਸ, ਉਹਨੂੰ ਤੇ ਆਪਣੇ ਕੰਮ ਦੀ ਪਈ ਰਹਿੰਦੀ।
ਮੰਮੀ, ਇਹ ਕੁੜੀ ਨਾ ਜਦ ਦੀ ਇੱਥੇ ਆਈ ਹੈ ਨਾ, ਉਹਦੀ ਬਸ ਕੰਮ 'ਚ ਹੀ ਉਲਝੀ ਪਈ ਹੈ। ਮੈਂ ਕਹਿੰਦੀ ਸੀ ਅੱਜ ਸੰਡੇ ਹੈਗਾ, ਮਾਰਕੀਟ ਜਾ ਕੇ ਦੋ ਚਾਰ ਸੂਟ ਹੀ ਲੈ ਆਵਾਂ, ਨਾਲੇ ਥੋੜਾ ਘੁੰਮ ਲੈਂਦੀ ਹੈ।
ਆਪਾਂ ਚੱਲਦੇ ਆਂ ਦੋਨੋਂ ਮਾਰਕੀਟ, ਘਰ ਦਾ ਧਿਆਨ ਨਾ ਹਰਦੀਪ ਰੱਖ ਲੈਂਦੀ ਏ ਤੇ ਮੈਨੂੰ ਪਤਾ ਹੈ ਵੀ ਕਿਰਨ ਨੂੰ ਕਿੱਦਾਂ ਦੇ ਸੂਟ ਪਸੰਦ ਆਉਂਦੇ।
ਮੰਮੀ, ਮਾੜਾ ਕਿਰਨ ਨੂੰ ਫੋਨ ਕਰਕੇ ਪੁੱਛ ਹੀ ਲੋ ਵੀ ਅੱਜ ਨਹੀਂ ਤੇ ਕੱਲ ਨੂੰ ਇਹਦਾ ਵਿਆਹ ਤਾਂ ਕਰਨਾ ਹੀ ਹੈ, ਮਾਰਕੀਟ ਜਾਵਾਂਗੇ, ਇਹਦਾ ਲਹਿੰਗਾ ਵੀ ਲੈ ਆਈਏ।
ਖੜ ਜਾ ਹਲੇ, ਇੱਕਦਮ ਨਹੀਂ ਕਾਹਲੀਆਂ ਕਰਨੀਆਂ, ਉਹ ਵੀ ਫਿਰ ਖਿੱਝ ਜੂਗੀ ਵੀ ਹੁਣੇ ਮੈਨੂੰ ਕੱਢਣ ਦੀਆਂ ਤਿਆਰੀਆਂ ਕਰਦੇ ਪਏ ਨੇ। ਜਦੋਂ ਰਿਸ਼ਤਾ ਹੋ ਜੂਗਾ ਨਾ, ਉਦੋਂ ਤਿਆਰੀਆਂ ਕਰਦੇ ਵੀ ਚੰਗੇ ਲੱਗਦੇ ਆ।
ਓਹੋ, ਮੈਂ ਤਾਂ ਉਹੀ ਕਹਿੰਦੀ ਸੀ ਵੀ ਮਾੜਾ ਛੇੜ ਕੇ ਤਾਂ ਦੇਖੋ ਕੀ ਕਹਿੰਦੀ ਹੈ।
ਚੱਲ ਛੱਡ, ਆਪਾਂ ਉਹ ਗੱਲ ਕਰਨੀ ਕਿਉਂ ਹੈ ਜਿਹੜੀ ਹੋਣੀ ਨਹੀਂ। ਚੱਲ ਆਪਾਂ ਚੱਲਦੇ ਆਂ ਮਾਰਕੀਟ, ਆ ਜਾ।
ਮੰਮੀ, ਆਪਣੇ ਸੂਟ ਤਾਂ ਲੈਣ ਜਾਣਾ ਹੀ ਆ ਆਪਾਂ, ਬੱਚਿਆਂ ਦੇ ਵੀ ਕੱਪੜੇ ਲੈਣੇ ਆ। ਇਹਨਾਂ ਕੋਲ ਨਾ ਜਵਾਕੜੇ ਕੋ ਘਰ ਪਾਉਣ ਵਾਲੇ ਕੱਪੜੇ ਨੇ, ਕਿਤੇ ਆਉਣ ਜਾਣ ਵਾਲੇ ਨਹੀਂ।
ਜੇ ਇਹਨਾਂ ਦੇ ਲਾਂਗੇ ਨਾ, ਫਿਰ ਗੁੰਨੂ ਦੇ ਵੀ ਲੈਣੇ ਪੈਣੇ ਐ, ਅੰਸ਼ੂ ਦੇ ਵੀ ਲੈਣੇ ਪੈਣੇ ਐ ਤੇ ਗੋਰਿਸ਼ ਦੇ ਵੀ ਲੈਣੇ ਪੈਣੇ ਐ। ਫਿਰ ਸਾਰੇ ਬੱਚਿਆਂ ਦੇ ਇਕੱਠੇ ਲੈ ਲਾਂਗੇ। ਐਦਾਂ ਕਰਦੇ ਆ, ਅੱਜ ਆਪਣੇ ਕੱਪੜੇ ਲੈ ਆਨੇ ਆ ਤੇ ਜਵਾਕਾਂ ਦੇ ਫੇਰ ਲਿਆਵਾਂਗੇ। ਕੰਨ ਫੜਨਾ ਹੈ, ਚਾਹੇ ਇੱਧਰੋਂ ਫੜ ਲੈ ਤੇ ਚਾਹੇ ਇੱਧਰੋਂ ਫੜ ਲੈ। ਹੁਣ ਤੂੰ ਦੱਸ ਕਿੱਦਾਂ ਕਰਨਾ?
ਮੰਮੀ, ਫਿਰ ਆਪਾਂ ਨਾ ਅੱਜ ਇਦਾਂ ਕਰਦੇ ਆ, ਆਪਾਂ ਪਹਿਲਾਂ ਸੂਟ ਲੈ ਆਨੇ ਆ, ਆ ਜਵਾਕਾਂ ਦੇ ਤਾਂ ਫੇਰ ਕੱਪੜੇ ਆ ਜੂਗੇ, ਇਹਨਾਂ ਨੇ ਕਿਹੜਾ ਕਿਤੇ ਜਾਣਾ ਹੁੰਦਾ।
ਸੂਟਾਂ ਦੇ ਚੱਕਰ ਦੇ ਵਿੱਚ ਨਾ ਸਾਰੀਆਂ ਜਨਾਨੀਆਂ ਆ ਜਵਾਕਾਂ ਨੂੰ ਪਿੱਛੇ ਛੱਡ ਦਿੰਦੀਆਂ। ਆ ਸੂਟਾਂ ਦੇ ਚੱਕਰ 'ਚ ਨਾ ਤੁਹਾਡੀ ਤਾਂ ਲਾੜ ਲਟਕਦੀ ਏ। ਚੱਲ ਤੁਰ।
ਉਹ ਹਾਂਜੀ ਸਰ, ਮੈਂ ਕਿਹਾ ਵੈਰੀਫਿਕੇਸ਼ਨ ਲਈ ਆ ਰਿਹਾ ਸੀ, ਬਸ ਦੋ ਮਿੰਟ ਲਈ ਘਰ ਰੁਕ ਜਾਂਦੇ। ਮੰਮੀ, ਤੂੰ ਨਾ ਪੋਚਾ ਨਹੀਂ ਲਾ ਰਹੀ, ਟਾਈਲਾਂ ਤੇ ਬਾਲਟੀ ਤੇ ਤੇ ਪੋਚੇ ਤੇ ਗੁੱਸਾ ਕੱਢ ਰਹੀ ਹੈ।
ਤੇ ਫਿਰ ਉਹਨੂੰ ਕਹਿ, ਉਹ ਫੋਨ ਦੇ ਵਿੱਚ ਰੀਲਾਂ ਦੇਖਣ ਲੱਗੀ ਹੋਈ ਆ, ਇੱਧਰ ਮੇਰੀ ਰੀਲ ਬਣਾਈ ਹੋਈ ਆ।
ਮੰਮੀ ਦੇਖੋ, ਹਰ ਇੱਕ ਬੰਦੇ ਦੇ ਕੀਤੇ ਹੋਏ ਕਰਮ ਨਾ ਅੱਗੇ ਆਉਂਦੇ ਐ। ਹੁਣ ਤੁਹਾਡੇ ਅੱਗੇ ਆ ਰਿਹਾ ਤਾਂ ਝੱਲ ਲਓ।
ਆ ਪੋਚਾ ਨਾ ਗੋਲ ਗੋਲ ਕਰਕੇ ਤੇਰੇ ਬੂਥੇ ਤੇ ਮਾਰੂੰਗੀ। ਮਾਂ ਪੁੱਤ ਲੜਦੇ ਪਏ ਆ ਤੇ ਆਪ ਨਾ ਹਜੇ ਵੀ ਰੀਲਾਂ ਦੇਖਦੀ ਪਈ। ਅੰਦਰ ਦੇਖ ਕਿੱਦਾਂ ਆਵਾਜ਼ਾਂ ਆਉਂਦੀਆਂ ਪਈਆਂ।
ਮੰਮੀ, ਉਹਨੂੰ ਨਾ ਸੈਡ Song ਬਾਹਲੇ ਪਸੰਦ ਐ, ਉਹ ਦੋ ਕੁ ਰੀਲਾਂ ਬਣਾ ਕੇ ਇੰਨੇ ਆ ਜਾਂਦੀ ਐ, ਤੂੰ ਪੋਚਾ ਲਾ ਦੇ ਉਨੀ ਦੇਰ।
ਆ ਤੇਰਾ ਪਿਓ ਪੋਚਾ ਲਾਂਦੀ ਤਾਂ ਪਈ ਸੀ, ਫੇਰ ਕਿਉਂ ਆ ਗਿਆ ਇੱਥੇ ਕਹਿਣ ਵੀ ਗੁੱਸਾ ਕੱਢਦੀ ਪਈ ਆ ਤੂੰ ਪੋਚਾ ਨੀ ਲਾਂਦੀ ਪਈ? ਜੇ ਜਾ ਰਿਹਾ ਸੀ ਤੇ ਫਿਰ ਨਿਕਲ ਜਾਂਦਾ। ਆ ਗਿਆ ਮਾਂ ਨਾਲ ਆਡੇ ਲੈਣ। ਇੱਕ ਤਾਂ ਇੰਨੀ ਗਰਮੀ 'ਚ ਘਰ ਦਾ ਕੰਮ ਕਰੋ, ਉੱਪਰ ਤੇ ਇਹਨਾਂ ਦੀਆਂ ਗੱਲਾਂ ਵੀ ਸੁਣੋ।
ਮੰਮੀ, ਮੇਰੇ ਕਹਿਣ ਦਾ ਮਤਲਬ ਪਤਾ ਕੀ ਹੈ? ਜਦੋਂ ਵੀ ਪੋਚਾ ਲਾਈਦਾ ਨਾ, ਪਹਿਲਾਂ ਝਾੜੂ ਲਗਾਈਦਾ ਹੁੰਦਾ ਹੈ। ਮੈਨੂੰ ਲੱਗਦਾ ਨੂੰਹਾਂ ਤੋਂ ਕੰਮ ਕਰਾ ਕਰਾ ਕੇ ਤੁਸੀਂ ਵੀ ਭੁੱਲ ਗਏ ਹੋ। ਉਧਰ ਦੇਖੋ, ਮਸ਼ੀਨ ਤੇ ਤੌਲੀਆ ਪਿਆ ਤੇ ਕੱਪੜੇ ਪਏ ਨੇ ਤੇ ਆ ਸਾਰੇ ਜੁੱਤੇ ਵਗੈਰਾ ਖਿਲਰੇ ਪਏ ਐ। ਪਹਿਲਾਂ ਉਹ ਕੰਮ ਤਾਂ ਕਰ ਲੈਂਦੇ, ਇੱਧਰ ਇੱਕੋ ਹੀ ਟਾਇਲ ਤੇ ਪੋਚਾ ਲਾਉਣ ਲੱਗੇ ਪਏ ਹੋ। ਉਹ ਤਾਂ ਹੀ ਮੈਂ ਕਹਿ ਰਿਹਾ ਮੰਮੀ, ਤੁਸੀਂ ਪੋਚਾ ਨਹੀਂ ਲਗਾ ਰਹੇ ਸੀ, ਤੁਸੀਂ ਨਾ ਅੰਦਰ ਰੁਪਾਲੀ ਨੂੰ ਦਿਖਾ ਰਹੇ ਸੀ।
ਉਹ ਕੀ ਸੋਚਿਆ ਸੀ ਤੇ ਕੀ ਬਣ ਗਿਆ। ਮੈਂ ਤਾਂ ਸੋਚਿਆ ਸੀ ਰੁਪਾਲੀ ਆਊਗੀ ਤੇ ਘਰ ਦਾ ਕੰਮ ਵੀ ਦੇਖੂਗੀ ਤੇ ਮੈਨੂੰ ਵੀ ਦੇਖੂਗੀ, ਤੈਨੂੰ ਪੋਤੇ ਦਾ ਸੁੱਖ ਵੀ ਦਊਗੀ। ਪਰ ਪਤਾ ਨਹੀਂ ਇਹ ਤਾਂ ਕਿਹੜੇ ਜਨਮ ਦਾ ਮੇਰੇ ਨਾਲ ਵੈਰ ਕੱਢਦੀ ਪਈ ਆ।
ਮੰਮੀ ਜੀ, ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਤੁਸੀਂ ਤਾਂ ਆਹ ਕਹਾਵਤ ਵੀ ਫੇਲ ਕਰਨ ਨੂੰ ਫਿਰਦੇ ਹੋ।
ਰੁਪਾਲੀ, ਤੂੰ ਨਾ ਹੁਣ ਕੁਝ ਓਵਰ ਹੋ ਰਹੀ ਐ। ਇਸ ਘਰ ਦੀ ਮਾਲਕਨ ਮੈਂ ਆ ਤੇ ਮੈਂ ਇਹੀ ਸੋਚੂੰਗੀ ਵੀ ਇਸ ਘਰ ਵਿੱਚ ਕਿਹਨੇ ਰਹਿਣਾ ਤੇ ਕਿਹਨੇ ਨਹੀਂ।
ਮੰਮੀ ਜੀ, ਜੇ ਘਰ ਦੇ ਮਾਲਕਾਂ ਨੂੰ ਤਾਂ ਇੱਕ ਪੋਚਾ ਲਾਉਣ ਪਿੱਛੇ ਇੰਨਾ ਕਲੇਸ਼ ਕਾਹਤੇ ਕੀਤਾ ਹੈ? ਪੋਚਾ ਲਾਓ ਤੇ ਵਿਹਲੇ ਹੋਵੋ।
ਮੰਮੀ, ਵਿਹੜੇ 'ਚ ਤਾਂ ਆਪਾਂ ਇਦਾਂ ਬੈਠੇ ਆ ਜਿਵੇਂ ਕਿਸੇ ਕਮੇਟੀ ਦੀ ਬੋਲੀ ਲੱਗਣੀ ਹੁੰਦੀ ਹੈ। ਬਾਹਰੋਂ ਲੋਕ ਕੀ ਕਹਿਣਗੇ ਦੇਖੋ ਵੀ ਨਾ ਰਜਨੀ ਨੂੰ ਪਹਿਲੀ ਨੂੰਹ ਰੱਖਣੀ ਆਈ, ਨਾ ਦੂਜੀ ਤੇ ਨਾ ਤੀਜੀ।
ਸਵਰਨੇ ਜੀ, ਜੇ ਆਂਢ ਗੁਆਂਢ ਪਤਾ ਲੱਗ ਗਿਆ ਨਾ ਵੀ ਇਹ ਤਾਂ ਪੋਚੇ ਪਿੱਛੇ ਕਲੇਸ਼ ਪਾਈ ਬੈਠੇ ਨੇ, ਉਹ ਹੱਸਣਗੇ ਆਪਣੇ ਉੱਤੇ।
ਉਹ ਆਂਢ ਗੁਆਂਢ ਦੀ ਨਾ ਮੈਂ ਪਰਵਾਹ ਨਹੀਂ ਕਰਦੀ, ਉਹ ਤਾਂ ਕੁੱਤੇ ਆ, ਭੌਂਕਦੇ ਭੌਂਕੀ ਜਾਣ, ਮੇਰੀ ਸਿਹਤ ਤੇ ਕੋਈ ਅਸਰ ਨਹੀਂ। ਜਿਹੜਾ ਇਸ ਘਰ 'ਚ ਰਹਿ ਕੇ ਮੇਰੇ ਤੋਂ ਬਾਹਰ ਜਾਊਗਾ ਨਾ, ਉਹ ਫਿਰ ਘਰ ਤੋਂ ਬਾਹਰ ਹੀ ਜਾਊਗਾ।
ਮੰਮੀ ਜੀ, ਤੁਸੀਂ ਘਰ ਦੇ ਵਿੱਚ ਫੈਮਿਲੀ ਮੈਂਬਰ ਨਹੀਂ, ਨੌਕਰ ਰੱਖੇ ਹੋਏ ਐ। ਦਿਲ ਕੀਤਾ ਬੁਲਾ ਲਿਆ, ਦਿਲ ਕੀਤਾ ਕੱਢਤਾ। ਪਹਿਲਾਂ ਕਿਰਨ ਤੇ ਉਹਦੀ ਕੁੜੀਆਂ ਨੂੰ ਕੱਢਤਾ, ਫਿਰ ਮਨਪ੍ਰੀਤ, ਲਵਪ੍ਰੀਤ ਤੇ ਉਹਦੇ ਮੁੰਡੇ ਨੂੰ ਕੱਢਤਾ। ਹੁਣ ਜੇ ਅਸੀਂ ਵੀ ਚਲੇ ਗਏ, ਫਿਰ ਖਾਲੀ ਘਰ ਦੇ ਵਿੱਚ ਆ ਕੰਧਾਂ ਨਾਲ ਟੱਕਰਾਂ ਮਾਰਦੇ ਫਿਰੋਂਗੇ।
ਆ ਬਾਲੇ ਭਰਵੱਟੇ ਜੇ ਨਾ ਮੈਨੂੰ ਨਾ ਦਿਖਾ, ਆਹ ਮਸ਼ੀਨ ਨਾਲ ਨਾ ਲਾਹ ਕੇ ਤੈਨੂੰ ਗੰਜਾ ਕਰ ਦੂੰਗੀ।
ਉਹ ਮਾਤਾ, ਬਾਹਲਾ ਨਾ ਕਲਪਿਆ ਕਰ, ਮੈਨੂੰ ਪਤਾ ਤੇਰਾ ਬੀਪੀ ਨਾ ਹਾਈ ਹੋ ਜਾਣਾ ਤੇ ਤੈਨੂੰ ਲੈ ਕੇ ਅਸੀਂ ਉਹ ਭੱਜਣਾ ਹੈ।
ਘਰ ਦੇ ਕੰਮ ਕਰਨੇ ਐ ਜਾਂ ਨਹੀਂ ਕਰਨੇ, ਮੈਨੂੰ ਸਿੱਧੇ ਹੋ ਕੇ ਦੱਸ ਦੋ। ਜਿੰਨੀਆਂ ਗਲਤੀਆਂ ਇਹ ਕਰੂਗੀ ਨਾ, ਓਨੇ ਡੰਡੇ ਤੇਰੇ ਪੈਣੇ ਆ।
ਉਹ ਮਾਤਾ, ਡੰਡਾ ਛੱਡ, ਭਾਵੇਂ ਸੂਲੀ ਚਾੜ੍ਹ ਦੇ, ਤੈਂ ਜਨਮ ਦਿੱਤਾ ਹੈ, ਤੇਰੇ ਲੇਖੇ ਲਾ ਦਾਂਗੇ। ਮਾਤਾ, ਮੇਰੀ ਗੱਲ ਸੁਣ ਲੈ ਧਿਆਨ ਨਾਲ, ਮੈਂ ਤੇਰੇ ਪਿੱਛੇ ਲੱਗ ਕੇ ਨਾ ਆਪਣਾ ਪਹਿਲਾ ਪਰਿਵਾਰ ਖਰਾਬ ਕਰ ਚੁੱਕਾ। ਹੁਣ ਜੇ ਤੂੰ ਕਹੇ ਨਾ ਵੀ ਇਹਦੇ ਨਾਲ ਵੀ ਮਾਰ ਕੁੱਟ ਕਰ, ਉਹ ਮੈਂ ਇਦਾਂ ਨਹੀਂ ਕਰ ਸਕਦਾ। ਮਾਤਾ, ਮੇਰੇ ਮਾੜੇ ਕਰਮਾਂ ਦੀ ਸਜ਼ਾ ਨਾ ਮੈਂ ਝੱਲ ਲੂੰਗਾ, ਮੇਰੀ ਹਜੇ ਉਮਰ ਪਈ ਐ, ਪਰ ਤੇਰਾ ਬਹੁਤ ਔਖਾ ਹੋ ਜਾਣਾ। ਹਲੇ ਵੀ ਸਮਝ ਜਾ, ਵਾਪਸ ਮੁੜਿਆ।
ਨਾ ਹੁਣੇ ਤਾਂ ਤੂੰ ਮੈਨੂੰ ਕਹਿੰਦੀ ਸੀ ਕਿ ਸੌ ਚੂਹੇ ਖਾ ਕੇ ਬਿੱਲੀ ਹੱਜ ਨੂੰ ਚੱਲੀ, ਹੁਣ ਉਹ ਵੀ ਤਾਂ ਉਹੀ ਕੰਮ ਕਰ ਰਿਹਾ, ਉਹਨੂੰ ਮੱਤਾਂ ਦੇ।
ਕਮਾਲ ਹੈ ਮੰਮੀ ਜੀ, ਮੈਂ ਇੰਨੇ ਜ਼ਿੱਦੀ ਬੰਦੇ ਦੇਖੇ, ਬਟ ਤੁਹਾਡੇ ਵਰਗਾ ਜ਼ਿੱਦੀ ਬੰਦਾ ਨਹੀਂ ਦੇਖਿਆ। ਉਹ ਇੰਨੀ ਗਲਤੀਆਂ ਕਰਨ ਤੋਂ ਬਾਅਦ ਵੀ ਘਰ ਮੁੜਨ ਨੂੰ ਕਰਦਾ ਪਿਆ, ਬਟ ਤੁਸੀਂ ਮੁੜਨ ਹੀ ਨਹੀਂ ਦੇ ਰਹੇ।
ਉਹ ਕੋਈ ਗੱਲ ਨਹੀਂ ਰੁਪਾਲੀ, ਕਈ ਵਾਰੀ ਬੰਦਾ ਸਮਝਾਏ ਤੇ ਨਾ ਨਹੀਂ ਸਮਝਦਾ ਤੇ ਫਿਰ ਰੱਬ ਉਹਦੇ ਨਾਲ ਪ੍ਰੈਕਟੀਕਲ ਕਰਦਾ ਹੈ, ਤੇ ਇਹ ਪ੍ਰੈਕਟੀਕਲ ਹੋ ਰਿਹਾ ਦੇਖੋ। ਦੋ ਦੋ ਜਵਾਨ ਮੁੰਡੇ ਹੋਣ ਦੇ ਬਾਵਜੂਦ ਵੀ ਤੁਹਾਡੀ ਕੋਈ ਸਾਰ ਨਹੀਂ ਪੁੱਛਦਾ। ਤੇ ਹੋਰ ਦੱਸੋ ਫਿਰ ਇਹ ਕਰਮਾਂ ਦੀ ਸਜ਼ਾ ਨਹੀਂ ਤਾਂ ਕੀ ਹੈ? ਪੋਤੇ ਪੋਤੇ ਦੀ ਭਾਲ ਚੋਂ ਨਾ ਪਹਿਲੇ ਪੋਤੇ ਤੋਂ ਵੀ ਗਏ। ਇਹ ਦੱਸੋ ਹੁਣ ਕਰਮਾਂ ਦੀ ਸਜ਼ਾ ਨਹੀਂ ਤਾਂ ਕੀ ਹੈ? ਦੋ ਦੋ ਨੂੰਹਾਂ ਜਿਹੜੀਆਂ ਤੁਹਾਨੂੰ ਪੈਰ ਨਹੀਂ ਭੁੰਜੇ ਲਾਉਣ ਦਿੰਦੀਆਂ ਸੀ, ਤੇ ਅੱਜ ਉਹ ਦੋਨੀ ਘਰ ਦੇ ਵਿੱਚ ਨਹੀਂ ਹੈਗੀਆਂ। ਦੱਸੋ ਇਹ ਕਰਮਾਂ ਦੀ ਸਜ਼ਾ ਨਹੀਂ ਤਾਂ ਕੀ ਹੈ ਫਿਰ?
ਦੇਖੋ ਮਾਤਾ, ਹੁਣ ਮੈਂ ਤੁਹਾਡੇ ਮਗਰ ਲੱਗ ਕੇ ਨਾ ਇਹਨੂੰ ਕੁੱਟਣਾ ਮਾਰਨਾ ਨਹੀਂ। ਮੈਨੂੰ ਨਾ ਕਿਰਨ ਸਿਖਾ ਗਈ ਸੀ ਕਿ ਬੇਗਾਨੀ ਦੀ ਇੱਜ਼ਤ ਕਿਵੇਂ ਕਰਨੀ ਹੈ, ਅਤੇ ਹੁਣ ਮੈਂ ਉਹ ਕਰਨੀ ਹੈ।
ਮਾਂ ਦਾ ਸਿਖਾਇਆ ਅੱਜ ਮਾਂ ਨੂੰ ਹੀ ਮੱਤਾ ਦਿੰਨਾ। ਪੁੱਤ, ਜਿਹੜਾ ਬੰਦਾ ਮਾਂ ਨੂੰ ਦੁਖੀ ਕਰਦਾ ਨਾ, ਤੇ ਯਾਦ ਰੱਖੀ ਉਹ ਵੀ ਜ਼ਿੰਦਗੀ 'ਚ ਕਦੇ ਸੁੱਖ ਨਹੀਂ ਪਾਉਂਦਾ।
ਮਾਤਾ, ਚੰਗਾ ਭਲਾ ਪਰਿਵਾਰ ਹੋਣ ਦੇ ਬਾਵਜੂਦ ਵੀ ਮੈਂ ਤੁਹਾਡੇ ਪਿੱਛੇ ਲੱਗ ਕੇ ਨਾ ਉਹ ਵੀ ਛੱਡਤਾ, ਤੇ ਹੁਣ ਮੈਂ ਜ਼ਿੰਦਗੀ ਦੇ ਵਿੱਚ ਕੀ ਛਿੱਕੂ ਲੈਣਾ? ਛੱਡਤੀ ਜ਼ਿੰਦਗੀ ਵੀ, ਨਾ ਅੱਜ ਪਿਆਰੀ ਨਾ ਕੱਲ੍ਹ ਪਿਆਰੀ।
ਆ ਤੇਰੀਆਂ ਫੋਕੀਆਂ ਧਮਕੀਆਂ ਤੋਂ ਨਾ ਮੈਂ ਨਹੀਂ ਡਰਦੀ।
ਮਾਤਾ, ਤੁਹਾਡੇ ਮੂਹਰੇ ਹੱਥ ਬੰਨੇ, ਇਨਸਾਨ ਤੋਂ ਨਾ ਡਰੋ ਪਰ ਉਸ ਰੱਬ ਤੋਂ ਤਾਂ ਡਰੋ। ਚਲੋ ਰੁਪਾਲੀ ਅੰਦਰ।
ਹੈਲੋ, ਉਹੋ ਜਿਹਾ ਕੁਛ ਨਹੀਂ ਹੈ ਜੋ ਤੁਸੀਂ ਸੋਚਦੇ ਪਏ ਹੋ।
ਹਾਂਜੀ, ਠੀਕ ਹੋ ਤੁਸੀਂ? ਜਿੱਦਾਂ ਤੁਸੀਂ ਕਹਿ ਕੇ ਗਏ ਸੀ ਨਾ, ਮੈਂ ਉੱਦਾਂ ਹੀ ਪਰਿਵਾਰ ਨੂੰ ਚਲਾ ਰਿਹਾ। ਜੇ ਮੇਰੇ ਤੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਮਾਫ ਕਰਿਓ, ਮੈਂ ਵੀ ਇਨਸਾਨ ਹਾਂ, ਹੋ ਜਾਂਦੀ ਹੈ ਗਲਤੀ। ਮੈਂ ਤੁਹਾਡੇ ਤੋਂ ਇੱਕ ਗੱਲ ਪੁੱਛਣੀ ਸੀਗੀ। ਜਦੋਂ ਤੁਸੀਂ ਪਰਿਵਾਰ ਨੂੰ ਸਾਂਭਦੇ ਸੀਗੇ, ਬੜਾ ਸੋਹਣਾ ਸਾਂਭਦੇ ਸੀਗੇ, ਅਤੇ ਮੈਂ ਵੀ ਆਪਣੇ ਪਰਿਵਾਰ ਨੂੰ ਬੜਾ ਸੋਹਣਾ ਸਾਂਭਿਆ ਹੋਇਆ। ਪਰ ਜਦੋਂ ਤੁਸੀਂ ਇਕੱਲੇ ਹੁੰਦੇ ਸੀਗੇ, ਤੁਹਾਨੂੰ ਕੌਣ ਸਾਂਭਦਾ ਸੀ? ਜਦੋਂ ਮੈਂ ਇਕੱਲਾ ਹੁੰਦਾ, ਮੇਰੇ ਤੋਂ ਆਪਦਾ ਆਪ ਨਹੀਂ ਸਾਂਭਿਆ ਜਾਂਦਾ।
ਤੁਹਾਨੂੰ ਪਤਾ ਹੀ ਆ, ਕੁੜੀ ਨੂੰ ਨਾ ਆਪਾਂ ਘਰ ਗਿਫਟ ਦਿੱਤਾ, ਉਹਨੂੰ ਨਾ ਐਂ ਲੱਗਦਾ ਸੀਗਾ ਮੇਰੇ ਭਰਾਵਾਂ ਨੇ ਨਹੀਂ ਮੈਨੂੰ ਗਿਫਟ ਦਿੱਤਾ, ਮੈਨੂੰ ਮੇਰਾ ਪਿਓ ਚਾਬੀਆਂ ਦੇ ਕੇ ਗਿਆ ਘਰ ਦੀਆਂ। ਪਰ ਕਦੇ ਕਦੇ ਮੈਂ ਇਹ ਸੋਚਦਾ ਵੀ ਮੈਂ ਪਰਿਵਾਰ ਨੂੰ ਸੋਹਣਾ ਸਾਂਭੀ ਜਾਂਦਾ, ਜੇ ਮੇਰੇ ਤੋਂ ਕਦੇ ਗਲਤੀ ਹੋ ਗਈ ਮੈਨੂੰ ਕੌਣ ਦੱਸੇਗਾ? ਕਿਤੇ ਨਾ ਕਿਤੇ ਮੇਰਾ ਪਰਿਵਾਰ ਤਾਂ ਇਸ ਕਰਕੇ ਮੇਰੇ ਤੋਂ ਚੁੱਪ ਹੋ ਜਾਂਦਾ ਨਾ ਵੀ ਜੋ ਇਹ ਕਰ ਰਿਹਾ ਸਹੀ ਕਰ ਰਿਹਾ, ਘਰ ਦਾ ਵੱਡਾ ਇਹ। ਬਾਪੂ, ਅੱਜ ਨਾ ਮੈਂ ਅੰਦਰੋਂ ਅੰਦਰ ਹੀ ਬੜਾ ਭਰਿਆ ਫਿਰਦਾ ਸੀ, ਮੈਂ ਕਿਹਾ ਚੱਲ ਤੇਰੇ ਨਾਲ ਹੀ ਗੱਲਾਂ ਕਰ ਲੈਂਦੇ ਹਾਂ। ਬਾਪੂ, ਕਿਤੇ ਤੂੰ ਫੋਟੋ 'ਚੋਂ ਨਿਕਲ ਕੇ ਮੈਨੂੰ ਇਹੀ ਦੱਸ ਦਿੰਦਾ ਵੀ ਮੈਂ ਪਰਿਵਾਰ ਵਧੀਆ ਚਲਾ ਰਿਹਾ ਕਿ ਨਹੀਂ। ਬਾਪੂ, ਮੈਨੂੰ ਤਾਂ ਬਸ ਇਹੀ ਡਰ ਲੱਗਿਆ ਰਹਿੰਦਾ ਕੋਈ ਤੀਜਾ ਸਾਲਾ ਆ ਕੇ ਨਾ ਮੇਰੇ ਪਰਿਵਾਰ ਨੂੰ ਵੱਖਰਾ ਨਾ ਕਰ ਦੇ। ਬਸ ਜੇ ਵੱਖਰਾ ਹੋ ਗਿਆ ਮੇਰਾ ਤਾਂ ਮਰਨ ਹੋ ਜਾਊਗਾ। ਕਾਸ਼ ਬਾਪੂ ਜੇ ਤੂੰ ਅੱਜ ਇਸ ਦੁਨੀਆ 'ਤੇ ਹੁੰਦਾ ਨਾ ਤਾਂ ਖੁਸ਼ੀ ਅੱਡ ਹੋਣੀ ਸੀ।
ਉਸ ਡਾਢੇ ਰੱਬ ਉੱਤੇ ਕਿਹਦਾ ਜ਼ੋਰ ਹੈਗਾ ਹੈ? ਉਹਨੇ ਬੰਦੇ ਨੂੰ ਧਰਤੀ ਤੇ ਭੇਜਣਾ ਤੇ ਉਹਨੇ ਵਾਪਸ ਬੁਲਾ ਲੈਣਾ। ਜਿੰਨੇ ਉਹਨੇ ਸਾਹ ਸੱਤ ਲਿਖੇ ਨੇ ਨਾ, ਓਨੇ ਪੂਰੇ ਹੋਣੇ ਆ।
ਦੀਪੀ, ਇਨਸਾਨ ਜਦੋਂ ਇਸ ਦੁਨੀਆ 'ਤੇ ਆਉਂਦਾ ਆਪਾਂ ਕਿੰਨੇ ਖੁਸ਼ ਹੁੰਦੇ ਹਾਂ, ਪਰ ਜਦੋਂ ਇਸ ਦੁਨੀਆ ਨੂੰ ਛੱਡ ਕੇ ਜਾਂਦਾ ਤਾਂ ਆਪਾਂ ਬੜੇ ਦੁਖੀ ਹੁੰਦੇ ਹਾਂ। ਇਨਸਾਨ ਦੇ ਆਏ ਦੀ ਆਪਾਂ ਖੁਸ਼ੀ ਭਲਾਂ ਦੀ ਭੁੱਲ ਜਾਈਏ, ਪਰ ਉਹਦੇ ਗਏ ਦਾ ਦੁੱਖ ਨਹੀਂ ਭੁੱਲ ਸਕਦੇ।
ਦਿਨ ਰਾਤ ਤੇ ਦੁੱਖ ਸੁੱਖ ਉਸ ਪਰਮਾਤਮਾ ਨੇ ਬਣਾਇਆ। ਕਿਹਨੇ ਆਣਾ ਤੇ ਕਿਹਨੇ ਜਾਣਾ ਉਸ ਨੂੰ ਪਤਾ। ਜੇ ਸਾਰਾ ਕੁਝ ਆਪਾਂ ਨੂੰ ਪਤਾ ਹੋਵੇ ਤਾਂ ਉਹਨੂੰ ਪਰਮਾਤਮਾ ਕੌਣ ਆਖੇ?
ਦੀਪੀ, ਬਹੁਤ ਸੋਹਣੀ ਗੱਲ ਕਹੀ। ਉਹਨੂੰ ਸਭ ਕੁਝ ਪਤਾ ਕਿੰਨੇ ਆਉਣਾ ਤੇ ਕਿੰਨੇ ਜਾਣਾ। ਉਹਨੂੰ ਇਹ ਵੀ ਤਾਂ ਪਤਾ ਸੀ ਨਾ ਵੀ ਮੈਂ ਬਹੁਤ ਛੋਟਾ, ਮੈਨੂੰ ਪਿਓ ਦੀ ਕਿੰਨੀ ਲੋੜ ਆ, ਉਹ ਕਿਉਂ ਲੈ ਗਏ?
ਮੈਂ ਤੁਹਾਨੂੰ ਕਿਹਾ ਤਾਂ ਹੈ ਕਿ ਜਿੰਨੇ ਪਰਮਾਤਮਾ ਨੇ ਸਾਹ ਸੱਤ ਲਿਖਿਆ ਨਾ, ਓਨੀ ਭੋਗ ਕੇ ਜਾਣਾ। ਜਿੰਨੀ ਦੇਰ ਡੈਡੀ ਰਹੇ ਨਾ, ਆਪਣੀ ਜ਼ਿੰਮੇਵਾਰੀ ਨਿਭਾ ਤਾਂ ਗਏ। ਅੱਗੇ ਹੁਣ ਤੁਸੀਂ ਜ਼ਿੰਮੇਵਾਰੀ ਨਿਭਾਉਣੀ ਆ। ਵਧੀਆ ਨਿਭਾਈ ਤਾਂ ਜਾਂਦੇ ਹੋ, ਸੋਹਣਾ ਪਰਿਵਾਰ ਤੁਸੀਂ ਜੋੜ ਕੇ ਰੱਖਿਆ।
ਤੈਨੂੰ ਪਤਾ ਮੈਂ ਜ਼ਿੰਦਗੀ 'ਚ ਸਿਰਫ ਦੋ ਵਾਰੀ ਰੋਇਆ ਸੀ। ਇੱਕ ਜਦੋਂ ਬਾਪੂ ਇਹਨਾਂ ਛੱਡ ਕੇ ਗਿਆ ਉਦੋਂ ਰੋਇਆ ਸੀ, ਤੇ ਇੱਕ ਜਦੋਂ ਮਾਂ ਘਰ ਛੱਡ ਕੇ ਗਈ ਉਦੋਂ ਰੋਇਆ ਸੀ। ਮਾਂ ਤਾਂ ਮੈਂ ਵਾਪਸ ਲੈ ਆਇਆ, ਪਰ ਬਾਪੂ ਨੂੰ ਵਾਪਸ ਨਹੀਂ ਲਿਆ ਸਕਿਆ। ਪਰ ਬਾਪੂ ਜੇ ਹੁੰਦਾ ਤੇ ਆਪਦੇ ਮੁੰਡਿਆਂ ਦੀ ਟੌਰ ਦੇਖ ਕੇ ਬੜਾ ਖੁਸ਼ ਹੁੰਦਾ।
ਤੁਹਾਨੂੰ ਪਤਾ ਬਾਪੂ ਜੀ ਨੇ ਨਾ ਉੱਪਰ ਜਾ ਕੇ ਪਰਮਾਤਮਾ ਨੂੰ ਸਿਫਾਰਿਸ਼ ਲਾਈ ਹੋਣੀ ਆ ਕਿ ਮੇਰੇ ਬੱਚਿਆਂ ਨੂੰ ਖੁਸ਼ ਰੱਖੋ ਤੇ ਅੱਗੇ ਉਹਨਾਂ ਨੂੰ ਕਾਮਯਾਬੀ ਦਿਓ। ਉਹਨਾਂ ਦੇ ਬਦੌਲਤ ਹੀ ਤੁਸੀਂ ਕਾਮਯਾਬ ਹੋ।
ਦੀਪੀ, ਰੱਬ ਵੀ ਨਾ ਹਰੇਕ ਇਨਸਾਨ ਨੂੰ ਸਾਰਾ ਕੁਝ ਨਹੀਂ ਦਿੰਦਾ, ਕਿਤੇ ਨਾ ਨਾ ਕਿਤੇ ਘਾਟ ਰੱਖਦਾ ਹੀ ਰੱਖਦਾ।
ਉਹਨੂੰ ਵੀ ਪਤਾ ਜੇ ਮੈਂ ਇਹਨੂੰ ਸਾਰਾ ਕੁਝ ਦਿੱਤਾ ਨਾ, ਕਿਤੇ ਇਹ 'ਚ ਘਮੰਡ ਨਾ ਆ ਜੇ।
ਮੈਨੂੰ ਪਤਾ ਇਸ ਇਨਸਾਨ ਨੇ ਨਾ ਸਾਰਾ ਪਰਿਵਾਰ ਬਣਾਇਆ, ਜਿਹਨੇ ਸਾਰਾ ਪਰਿਵਾਰ ਬਣਾਇਆ ਨਾ, ਜੇ ਉਹੀ ਨਾ ਵਿੱਚ ਰਵੇ, ਕਿਤੇ ਨਾ ਕਿਤੇ ਤਾਂ ਘਾਟ ਰੜਕਦੀ ਆ।
ਪਹਿਲਾਂ ਨਾ ਬਾਪੂ ਕਿਤੇ ਨਾ ਕਿਤੇ ਨਾ ਮੇਰੇ ਸੁਪਨੇ 'ਚ ਆ ਜਾਂਦਾ ਸੀ, ਹੁਣ ਤਾਂ ਸੁਪਨੇ 'ਚ ਵੀ ਨਹੀਂ ਆਉਂਦਾ। ਕਿਤੇ ਕੋਈ ਮੇਰੇ ਤੋਂ ਗਲਤੀ ਤਾਂ ਨਹੀਂ ਹੋਈ?
ਤੁਸੀਂ ਨਾ ਬਾਹਲੀ ਟੈਨਸ਼ਨ ਨਾ ਲਿਆ ਕਰੋ। ਤੁਸੀਂ ਪਰਮਾਤਮਾ ਅੱਗੇ ਇਹੀ ਅਰਜ਼ ਕਰਿਆ ਕਰੋ ਕਿ ਜਿੱਥੇ ਵੀ ਸਾਡੇ ਬਾਪੂ ਜੀ ਰਹਿਣ, ਖੁਸ਼ ਰਹਿਣ। ਚਲੋ ਫੋਟੋ ਉਧਰ ਰੱਖ ਦਿਓ, ਚਲੋ ਨੀਚੇ ਚਲੀਏ ਆਜੋ।
ਕਹਿੰਦੇ ਉਸ ਜਵਾਕ ਦੇ ਨਾ ਕਦੇ ਮੋਢੇ ਨਹੀਂ ਦੱਬਦੇ ਜਿੰਨਾ ਮੋਢਿਆਂ ਉੱਤੇ ਬਾਪ ਦੀ ਅਰਥੀ ਚੱਕੀ ਹੋ।